ਕਰਨ ਲੱਗੇ ਨਿਊ ਮਾਡਲ ਤੇ ਇਹਦੀ ਸਟੋਕ ਲੱਗੀ ਹੋਈ ਹੈ, ਯਾਨੀ ਕਿ ਇਹਨੂੰ ਆਪਾਂ ਆਪਣੀ ਭਾਸ਼ਾ 'ਚ ਪੰਜਾਬੀ 'ਚ ਕਹਾਂਗੇ ਠੋਕਰ। ਪਰ ਹਾਲੈਂਡ ਦੀ ਟਰਬੋ ਚੇਂਜ ਕਰਨ ਦੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ। 23 ਸੰਨ ਦੇ ਟਰੈਕਟਰ ਆ ਜਿਹੜੇ ਆਪਾਂ ਮੋਡੀਫਾਈ ਕੀਤੇ ਹੋਏ, ਵੇਖ ਸਕਦੇ ਹੋ ਤੁਸੀਂ। ਇਹ ਕੇਮ ਦੀ ਆਪਾਂ ਚੈੱਕ ਕਰ ਸਕਦੇ ਸਟੋਕ ਦੇ ਵਿੱਚ, ਆਹ ਸਟੋਕ ਦੇ ਉੱਤੇ ਲੱਗੀ ਹੋਈ ਠੋਕਰ, ਪਰ ਇਹਦੇ ਉੱਤੇ ਠੋਕਰ ਬਿਲਕੁਲ ਨਹੀਂ ਹੈਗੀ। ਬਿਲਕੁਲ ਇਹ ਨਹੀਂ ਹੈਗਾ ਕਿ ਆਪਾਂ ਦੂਜੀਆਂ ਵੀਡੀਓ ਤਰ੍ਹਾਂ ਹੀ ਖੋਲ੍ਹਦੇ ਮੇਲਦੇ ਕੱਸ ਕੇ ਵਿਖਾਈਏ। ਆਪਾਂ ਸਿਰਫ ਤੁਹਾਨੂੰ ਮੋਟੀ ਮੋਟੀ ਜਾਣਕਾਰੀ, ਜਿਹੜੀ ਬਰੀਕੀ ਦੀ ਜਾਣਕਾਰੀ ਉਹ ਦੇ ਦਿੱਤੀ ਆ। ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਓ ਅੱਜ ਦੀ ਵੀਡੀਓ ਤੇ ਆਪਾਂ ਗੱਲ ਕਰਨ ਲੱਗੇ ਤੁਹਾਡੇ ਨਾਲ ਨਿਊ ਹਾਲੈਂਡ ਤੇ, ਤੇ ਗੱਲ ਕਰਨ ਲੱਗੇ ਨਿਊ ਮਾਡਲ ਤੇ, ਜਿਹਨੂੰ 50 HP category ਦੇ ਵਿੱਚ ਕੰਪਨੀ ਨੇ ਲਾਂਚ ਕੀਤਾ ਸੀ, New Holland special Edition 3630। ਭਾਵੇਂ ਉਹ 4 ਵੀਲ ਡਰਾਈਵ ਆ, ਭਾਵੇਂ 2 ਵੀਲ ਡਰਾਈਵ ਆ। ਅੱਜ ਗੱਲ ਕਰਾਂਗੇ ਆਪਾਂ 3630 ਨਿਊ ਮਾਡਲ ਤੇ। ਜਿਸ ਤਰੀਕੇ ਨਾਲ ਟਰੈਕਟਰ ਤੁਹਾਡੀ ਆਪਣੀ ਵਰਕਸ਼ਾਪ ਦੇ ਵਿੱਚ ਇਸ ਟਾਈਮ ਮੋਡੀਫਿਕੇਸ਼ਨ ਹੋਣ ਵਾਸਤੇ ਖੜਾ ਵਾ, ਬਾਕੀ ਕਿਸਾਨ ਭਰਾਵਾਂ ਨੂੰ ਕਿਸ ਚੀਜ਼ ਤੋਂ ਪਤਾ ਲੱਗੇਗਾ ਕਿ ਇਹ ਟਰੈਕਟਰ ਨਿਊ ਮਾਡਲ ਆ ਜਾਂ 23 ਮਾਡਲ ਚ ਲਾਂਚ ਕੀਤਾ ਜਾਂ 50 HP category ਚ ਆ? ਇਹਦੀਆਂ ਬਾਹਰੋਂ ਜਿਹੜੀਆਂ ਨਿਸ਼ਾਨੀਆਂ ਵਾ ਕੰਪਨੀ ਵੱਲੋਂ, ਇੱਕ ਤੇ ਲਾਈਟ ਚੇਂਜ ਆ, ਲਾਈਟਾਂ ਵੀ ਆਪਾਂ ਬਦਲ ਸਕਦੇ ਹਾਂ। ਸਟੀਅਰਿੰਗ ਅਸੈਂਬਲੀ ਚੇਂਜ ਆ, ਇਹ ਨਹੀਂ ਆਪਾਂ ਬਦਲ ਸਕਦੇ ਛੇਤੀ ਨਾਲ। ਫੁੱਟ ਰੈਸਟ ਨਹੀਂ ਬਦਲ ਸਕਦੇ, ਬ੍ਰੇਕ ਪੈਡਲ ਨਹੀਂ ਬਦਲ ਸਕਦੇ ਆਪਾਂ, ਗੇਅਰ ਲੀਵਰ ਨਹੀਂ ਬਦਲ ਸਕਦੇ, ਕਿਉਂਕਿ ਇਹ 23 ਮਾਡਲ ਹੀ ਟਰੈਕਟਰ ਆ, ਕੋਈ 60 ਤੋਂ 70 ਘੰਟੇ ਟਰੈਕਟਰ ਚੱਲਿਆ, ਜਿਹੜੀ ਤੁਹਾਡੀ ਆਪਣੀ ਵਰਕਸ਼ਾਪ ਤੇ ਆਈਟਮ ਮੋਡੀਫਾਈ ਹੋਣ ਜਾ ਰਿਹਾ ਵਾ। ਇਹ ਤੋਂ ਪਹਿਲਾਂ ਆਪਾਂ ਕਿੰਨੇ ਟਰੈਕਟਰ ਮੋਡੀਫਾਈ ਕਰਤੇ, ਉਹਦਾ ਵੀ ਜ਼ਿਕਰ ਕਰਦੇ ਆ, ਔਰ ਕਿਵੇਂ ਦੀ ਪਰਫਾਰਮ ਕਰਦੇ ਟਰੈਕਟਰ, ਉਹ ਵੀ ਤੁਸੀਂ ਵੀਡੀਓ 'ਚ ਵੇਖਿਆ ਵਾ। ਪਰ ਅੱਜ ਤੁਹਾਨੂੰ ਅੰਦਰੋਂ ਦੱਸਣ ਲੱਗੇ ਇਸ ਚੀਜ਼ ਬਾਰੇ ਕਿ ਬੜੀਆਂ YouTube ਤੇ ਵੀਡੀਓ ਵੇਖੀਆਂ ਵਾ, ਕਈ ਭਰਾਵਾਂ ਦੇ ਕਮੈਂਟ ਵੀ ਪੜ੍ਹੇ ਆ ਕਿ ਨਿਊ ਮਾਡਲ ਸਪੈਸ਼ਲ ਐਡੀਸ਼ਨ ਜਿਹੜਾ ਟਰੈਕਟਰ ਵਾ, ਇਹਦੀ ਕੇਮ ਚੇਂਜ ਨਹੀਂ ਹੁੰਦੀ ਜਾਂ ਮੋਡੀਫਿਕੇਸ਼ਨ ਨਹੀਂ ਹੁੰਦਾ ਜਾਂ ਮੋਡੀਫਿਕੇਸ਼ਨ ਦੀ ਲੋੜ ਹੀ ਨਹੀਂ ਹੁੰਦੀ, ਤੇ ਜਾਂ ਨਾ ਕਈ ਇਹ ਵੀ ਕਹਿੰਦੇ ਵੀ ਇਹ ਹੋ ਹੀ ਨਹੀਂ ਸਕਦਾ ਮੋਡੀਫਾਈ। ਪਰ ਇਸ ਚੀਜ਼ ਬਾਰੇ ਜ਼ਿਕਰ ਕਰਾਂਗੇ, ਬਿਲਕੁਲ ਗਲਤ ਗੱਲ ਆ। 50 HP category 'ਚ ਟਰੈਕਟਰ ਜ਼ਰੂਰ ਹੈਗਾ, ਪਰ ਇਹ 70 ਤੋਂ 75 HP category ਆਪਣੀ ਪੂਰੀ ਕਰੇਗਾ ਮੋਡੀਫਿਕੇਸ਼ਨ ਤੋਂ ਬਾਅਦ। ਕਈ ਕਿਸਾਨ ਭਰਾ ਲਾ ਲਓ ਜਾਂ ਯੂਟਿਊਬਰ ਭਰਾ ਵੀ ਕਹਿੰਦੇ ਵੀ ਯਾਰ 70 75 HP tractor ਕਿੱਦਾਂ ਹੋ ਜਾਊਗਾ? ਉਹ ਆਪਾਂ ਜਦੋਂ ਕੰਪਨੀ ਫਿਰ ਟਰੈਕਟਰ ਨਾਲ ਕਿਸੇ ਨਾਲ ਵਾਹਾਂਗੇ ਨਾ, ਉਸੇ ਹਾਰਸ ਪਾਵਰ ਦੇ ਨਾਲ, ਉੱਥੋਂ ਪਤਾ ਲੱਗ ਜਾਂਦਾ ਵੀ ਕਿੰਨੇ HP tractor ਆਪਣੀ ਵਧਾ ਚੁੱਕਾ ਵਾ। ਠੀਕ ਆ। ਔਰ ਦੂਸਰੀ ਗੱਲ ਇਹ, ਇਸ ਟਰੈਕਟਰ ਦੇ ਵਿੱਚ ਵੀ ਕੇਮ ਚੇਂਜ ਕਰਨ ਦੀ ਲੋੜ ਆ।
ਜਿਸ ਤਰੀਕੇ ਨਾਲ ਅੱਜ ਤੁਹਾਨੂੰ ਵਿਖਾਵਾਂਗੇ ਬਿਲਕੁਲ ਡਿਟੇਲ ਵਾਈਜ਼। ਸਭ ਤੋਂ ਕੀਤਾ ਫੋਰਮੈਨ ਜੀ, ਕੋਈ ਆਪਣੇ ਕੋਲ ਛੋਟਾ ਜਿਹਾ ਕੋਈ ਕੁਰਸੀ ਕੱਟੀ ਜਾਂ ਕੋਈ ਬੱਚੇ ਨਿੱਕਾ ਵਗੈਰਾ ਲੈ ਕੇ ਆਓ, ਉੱਤੇ ਦੱਸਦੇ ਆ। ਖੋਲੋ ਫੋਰਮੈਨ ਸਾਹਿਬ। ਇਹ ਸਾਡੀ ਟੀਮ ਆ ਪੂਰੀ, ਵੇਖ ਸਕਦੇ ਜੀ, ਰਣਜੀਤ ਸਿੰਘ, ਇੱਧਰ ਸਾਡਾ ਹੈਪੀ ਫੋਰਮੈਨ, ਕੀਤਾ ਫੋਰਮੈਨ। ਅੱਜ ਫੇਰ ਇਸ ਚੀਜ਼ ਦੀ ਤੁਹਾਨੂੰ ਦੱਸਦੇ ਆ ਕਿ ਇੰਜਨ ਚੋਂ ਕੇਮ ਚੇਂਜ ਹੋਵੇਗੀ ਔਰ ਕੇਮ ਦੇ ਵਿੱਚ ਫਰਕ ਹੈਗਾ ਵਾ। ਜਿਸ ਤਰੀਕੇ ਨਾਲ ਬਾਕੀ ਟਰੈਕਟਰਾਂ ਦੀ ਕੇਮ ਚੇਂਜ ਕਰਨੀ ਪੈਂਦੀ, ਇਦਾਂ ਹੀ ਇਹਦੀ ਕਰਨੀ ਪੈਂਦੀ। ਠੀਕ ਆ ਜੀ। ਔਰ ਦੂਸਰੀ ਗੱਲ ਕਰਨ ਲੱਗੇ ਆ ਕਿ ਮੋਡੀਫਿਕੇਸ਼ਨ ਦੇਣ ਲੱਗੇ ਆ, ਆਪਾਂ ਨੂੰ ਪੰਪ ਦੀ ਮੋਡੀਫਿਕੇਸ਼ਨ ਕਰਨੀ ਪਊਗੀ। ਪੰਪ ਬਦਲੀ ਦਾ ਨਹੀਂ ਆ, ਉਹਨੂੰ ਮੋਡੀਫਾਈ ਕਰੀਦਾ। ਇੰਜਣ ਬਦਲੀ ਦਾ ਨਹੀਂ, ਇੰਜਣ ਨੂੰ ਮੋਡੀਫਾਈ ਕਰੀਦਾ। ਇਦਾਂ ਹੀ ਇਹ ਟਰਬੋ ਆ, ਟਰਬੋ ਬਦਲੀ ਦੀ ਨਹੀਂ ਆ, ਇਹਨੂੰ ਟਰਬੋ ਨੂੰ ਮੋਡੀਫਿਕੇਸ਼ਨ ਦੇਈਦੀ। ਜਿੱਦਾਂ ਕਈ ਵੀਡੀਓ ਮੈਂ ਵੇਖਣਾ ਜਾਂ ਕਈ ਕਿਸਾਨ ਭਰਾਵਾਂ ਨੇ ਟਰਬੋ ਚੇਂਜ ਕੀਤੀਆਂ, ਆਪੋ ਆਪਣਾ ਮਾਈਂਡ ਆ, ਜਿਸ ਤਰੀਕੇ ਨਾਲ ਕੋਈ ਕੰਮ ਕਰਦਾ ਉਹਦਾ ਆਪੋ ਆਪਣਾ ਮਾਈਂਡ ਆ। ਪਰ ਹਾਲੈਂਡ ਦੀ ਟਰਬੋ ਚੇਂਜ ਕਰਨ ਦੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ। ਅਗਰ ਬਿਲਕੁਲ ਸਹੀ ਤਰੀਕੇ ਨਾਲ ਟਰਬੋ ਇਸੇ ਨੂੰ ਮੋਡੀਫਿਕੇਸ਼ਨ ਦਿੱਤੀ ਆ, ਬਿਲਕੁਲ ਓਰੀਜਨਲ ਟਰਬੋ ਆ। ਹੋਲਸੈਟ ਕੰਪਨੀ ਬਹੁਤ ਤਗੜੀ ਆ। ਇਹ ਵੀ ਆ ਵੀ ਆਪਾਂ ਹਾਲੈਂਡ ਜਿਹੜਾ ਵਾ ਉਹ ਮਾੜਾ ਬ੍ਰਾਂਡ ਨਹੀਂ ਲਾਉਂਦੇ। ਕੋਈ ਵੀ ਪਾਰਟ ਜਿਹੜਾ ਵਾ ਉਹ ਮਾੜੇ ਬ੍ਰਾਂਡ ਦਾ ਨਹੀਂ, ਹਰ ਇੱਕ ਚੀਜ਼ ਟੌਪ ਬ੍ਰਾਂਡ ਦੀ ਆ। ਠੀਕ ਆ। ਇਸੇ ਤਰੀਕੇ ਨਾਲ ਇਸ ਟਰਬੋ ਨੂੰ ਤੁਹਾਨੂੰ ਚੇਂਜ ਕਰਨ ਦੀ ਲੋੜ ਨਹੀਂ ਹੈਗੀ। ਇਸੇ ਟਰਬੋ ਨੂੰ ਮੋਡੀਫਾਈ ਕਰੋ, ਮੋਡੀਫਿਕੇਸ਼ਨ ਦਿਓ, ਪੰਪ ਮੋਡੀਫਾਈ ਕਰੋ, ਪੰਪ ਨੂੰ ਮੋਡੀਫਿਕੇਸ਼ਨ ਦਿਓ, ਠੀਕ ਆ। ਇੰਜਨ ਨੂੰ ਮੋਡੀਫਿਕੇਸ਼ਨ ਦੇ ਰਹੇ, ਕੇਮ ਚੇਂਜ ਕਰਕੇ ਹੋਰ ਨਿੱਕੇ ਮੋਟੇ ਪਾਰਟ ਥੋੜ੍ਹੇ ਟਾਈਮ ਗੇਅਰ ਚੇਂਜ ਹੋਊਗਾ ਇਹਦਾ, ਠੀਕ ਆ ਜੀ। ਤੇ ਤੁਹਾਨੂੰ ਨਹੀਂ ਲੋੜ ਹੈਗੀ ਇਸ ਚੀਜ਼ ਦੀ ਕੋਈ ਵੀ, ਵੀ ਆਪਾਂ ਨੂੰ ਕੋਈ ਚੀਜ਼ਾਂ ਜ਼ਿਆਦਾ ਚੇਂਜ ਕਰਨੀਆਂ ਪੈਣਗੀਆਂ, ਠੀਕ ਆ। ਔਰ ਫਰਕ ਫੇਰ ਉਹੀ ਇਨਲਾਈਟ EGR, ਜਿੱਦਾਂ ਕਈ ਕਹਿੰਦੇ ਵੀ ਇਨਲਾਈਟ EGR ਹੁੰਦਾ ਹੀ ਨਹੀਂ ਹੈ, ਐਦਾਂ ਨਹੀਂ ਹੁੰਦਾ, ਓਦਾਂ ਨਹੀਂ ਹੁੰਦਾ, ਸਭ ਕੁਝ ਹੁੰਦਾ, ਠੀਕ ਆ ਜੀ। ਹੁਣ ਆ ਵੇਖ ਸਕਦੇ ਜੀ ਕੇਮ ਹੈ, ਇਹ ਕੇਮ ਦੀ ਆਪਾਂ ਚੈੱਕ ਕਰ ਸਕਦੇ ਹਾਂ ਸਟੋਕ। ਆ ਵੇਖੋ, ਨਜ਼ਰ ਆਊਗੀ ਬਿਲਕੁਲ, ਜ਼ੂਮ ਕਰਕੇ ਵਿਖਾਓ ਫੋਰਮੈਨ ਸਾਹਿਬ, ਇਹ ਲਾਈਟ ਘੁਮਾਓ ਇੱਧਰ, ਠੀਕ ਆ। ਇੱਧਰ ਵੇਖ ਸਕਦੇ ਆਪਾਂ। ਬਾਕੀ ਇੰਜਨ ਦੇ ਵਿੱਚ ਜਿੱਦਾਂ ਕੇਮ ਦਿੱਤੀ ਹਾਲੈਂਡ ਨੇ, ਇਦਾਂ ਹੀ ਇਹਦੇ ਵਿੱਚ ਕੇਮ ਦਿੱਤੀ ਹੋਈ ਆ, ਆਪਾਂ ਵੇਖ ਸਕਦੇ ਹਾਂ, ਠੀਕ ਆ। ਆਖੋ ਔਰ ਕਹਾਂਗੇ ਕਿ ਇਨਲਾਈਟ EGR ਕਹਿੰਦੇ ਨੇ, ਠੀਕ ਆ। ਸਿਰਫ ਉਹ ਆਪਾਂ ਚੋਂ ਖਤਮ ਕਰਨਾ। ਔਰ ਕਈ ਸਾਡੇ ਕਿਸਾਨ ਭਰਾ ਜਾਂ ਮਕੈਨਿਕ ਭਰਾ ਇਹਨੂੰ ਰਗੜ ਕੇ ਵੀ ਪਾ ਦਿੰਦੇ ਆ। ਰਗੜ ਕੇ ਟਰੈਕਟਰ ਪਰਫਾਰਮ ਨਹੀਂ ਕਰੂਗਾ ਜੋ ਕੰਪਨੀ ਫਿਟ ਓਰੀਜਨਲ ਕੇਮ ਮੋਡੀਫਾਈ ਕਰਕੇ ਪਈ ਹੋਵੇ, ਕਿਉਂਕਿ ਓਨੀ ਐਕੂਰੇਸੀ ਨਹੀਂ ਆਉਂਦੀ ਓਰੀਜਨਲ ਵਰਗੀ ਜਿੰਨੀ ਇਹਨੂੰ ਰਗੜ ਕੇ ਪਾਇਆ ਆਉਂਦੀ ਹੈ, ਨਹੀਂ ਆਵੇਗੀ। ਓਰੀਜਨਲ ਕੇਮ ਹੈਪੀ ਫੋਰਮੈਨ ਜੀ, ਇੱਥੋਂ ਫੜ ਕੇ ਲਿਆਓ।
ਅੱਜ ਵਿਖਾਲਦੇ ਆ ਤੁਹਾਨੂੰ ਫਰਕ ਇਹ, ਜਿਸ ਤਰੀਕੇ ਨਾਲ ਇਹ ਵਿੱਚੋਂ ਕੇਮ ਕੱਢੀ ਆ, ਇੱਥੇ ਵੀ ਸਟ੍ਰੋਕ ਲੱਗੀ ਹੋਈ ਹੈ, ਯਾਨੀ ਕਿ ਇਹਨੂੰ ਆਪਾਂ ਆਪਣੀ ਭਾਸ਼ਾ 'ਚ ਪੰਜਾਬੀ 'ਚ ਕਹਾਂਗੇ ਠੋਕਰ। ਆਹ ਵੇਖੋ, ਠੋਕਰ, ਸਟ੍ਰੋਕ ਹੋ ਗਿਆ ਜਾਂ ਟੋ ਹੋ ਗਈ, ਇਹ ਹੋ ਗਿਆ ਇੰਗਲਿਸ਼ ਲਫ਼ਜ਼। ਪੰਜਾਬੀ ਭਾਸ਼ਾ 'ਚ ਇਹਨੂੰ ਕਹਾਂਗੇ ਇਹ ਠੋਕਰ ਜਿਹੜੀ ਵਧੀ ਹੋਈ ਆ। ਇੱਧਰ ਵੀ ਕੱਢੋ ਵਿੱਚੋਂ ਬਾਹਰ। ਆਹ ਰੱਖਤੀ ਆਪਾਂ ਇਹਦੇ ਬਿਲਕੁਲ ਲਾ, ਠੀਕ ਆ। ਹੁਣ ਆਪਾਂ ਅੱਜ ਚੈੱਕ ਕਰਾਂਗੇ ਜਿੱਥੇ ਇਹਦੀ ਸਟ੍ਰੋਕ ਆ, ਇੱਥੇ ਵੇਖ ਸਕਦੇ ਆ, ਇਹਦੀ ਸਟ੍ਰੋਕ ਦੇ ਵਿੱਚ ਆਹ ਸਟ੍ਰੋਕ ਦੇ ਉੱਤੇ ਲੱਗੀ ਹੋਈ ਠੋਕਰ, ਪਰ ਇਹਦੇ ਉੱਤੇ ਠੋਕਰ ਬਿਲਕੁਲ ਨਹੀਂ ਹੈਗੀ, ਬਿਲਕੁਲ ਪਲੇਨ ਆ, ਠੀਕ ਆ। ਇਹ 'ਚ ਦੋ ਸਟ੍ਰੋਕਾਂ ਆ ਰਹੀਆਂ ਵਾ, ਇਹ 'ਚ ਸਿੰਗਲ ਹੀ ਆ ਰਹੀ ਆ ਔਰ ਇਹ 'ਚ ਵੀ ਸਿੰਗਲ ਸਿੰਗਲ ਆ ਰਹੀ ਆ, ਜਿਹਦੇ ਕਰਕੇ ਟਰੈਕਟਰ ਆਪਣੀ ਪਾਵਰ ਵਧਾਉਂਦਾ। ਔਰ ਦੂਸਰੀ ਗੱਲ, ਕੱਲੀ ਕੇਮ ਚੇਂਜ ਕਰਨ ਦੇ ਨਾਲ ਓਨੀ ਪਾਵਰ ਨਹੀਂ ਵਧੇਗੀ, ਇਹ ਪਹਿਲਾਂ ਦੱਸ ਦਿੰਦੇ ਆ। ਕਈ ਕਿਸਾਨ ਭਰਾ ਸਾਡੀਆਂ ਵੀਡੀਓ ਵੇਖ ਕੇ ਕਹਿਣਗੇ, ਆਪਾਂ ਕੇਮ ਚੇਂਜ ਕਰਾਈ ਵੀਡੀਓ ਵੇਖ ਕੇ, ਯਾਰ ਪਾਵਰ ਓਨੀ ਵਧੀ ਨਹੀਂ। ਫੁੱਲ ਪੰਪ ਦੀ ਮੋਡੀਫਿਕੇਸ਼ਨ ਹੋਵੇ, ਟਰਬੋ ਮੋਡੀਫਿਕੇਸ਼ਨ ਹੋਵੇ, ਔਰ ਟਰਬੋ ਚੇਂਜ ਨਹੀਂ ਹੋਵੇ, ਇਸੇ ਟਰਬੋ ਨੂੰ ਮੋਡੀਫਾਈ ਕਰਕੇ ਔਰ ਕੇਮ ਬਦਲ ਕੇ ਟਰੈਕਟਰ ਬਹੁਤ ਵਧੀਆ ਪਰਫਾਰਮ ਕਰੂਗਾ, ਜਿਹਦੇ ਨਾਲ ਡੀਜ਼ਲ ਖਰਚਾ ਘਟ ਜੂਗਾ। ਪਾਵਰ ਤੇ ਸਾਡੀਆਂ ਵੀਡੀਓ 'ਚ ਵੇਂਹਦੇ ਜੀ ਕਿੰਨੀ ਦਿੰਦੇ ਟਰੈਕਟਰ, ਇਦਾਂ ਹੀ ਪਾਵਰ ਦੇਊਗਾ ਟਰੈਕਟਰ, ਠੀਕ ਆ ਜੀ। ਹੁਣ ਇਹ ਨਹੀਂ ਹੈਗਾ ਕਿ ਆਪਾਂ ਦੂਜੀਆਂ ਵੀਡੀਓ ਤਰ੍ਹਾਂ ਇਹਨੂੰ ਖੋਲ੍ਹਦੇ ਮੇਲਦੇ ਕੱਸ ਕੇ ਵਿਖਾਈਏ। ਆਪਾਂ ਸਿਰਫ ਤੁਹਾਨੂੰ ਮੋਟੀ ਮੋਟੀ ਜਾਣਕਾਰੀ, ਜਿਹੜੀ ਬਰੀਕੀ ਦੀ ਜਾਣਕਾਰੀ ਉਹ ਦੇ ਦਿੱਤੀ ਆ ਕਿ ਪੰਪ ਮੋਡੀਫਾਈ ਹੋਏਗਾ, ਟਰਬੋ ਮੋਡੀਫਾਈ ਹੋਏਗੀ, ਇੰਜਨ ਦੇ ਵਿੱਚ ਕੇਮ ਚੇਂਜ ਹੋਏਗੀ, ਨੋਜ਼ਲਾਂ ਮੋਡੀਫਿਕੇਸ਼ਨ ਹੋਊਗਾ, ਇਹ ਤੋਂ ਜ਼ਿਆਦਾ ਇਹ 'ਚ ਕੁਛ ਨਹੀਂ ਹੈਗਾ। ਇੰਨੇ ਚੀਜ਼ ਦੇ ਨਾਲ ਹੀ ਟਰੈਕਟਰ ਆਪਣੀ ਫੁੱਲ ਪਰਫਾਰਮ ਵਿਖਾਵੇਗਾ, ਠੀਕ ਹੈ ਜੀ। ਤੇ ਫਿੱਟ ਕਰਨ ਤੋਂ ਬਾਅਦ ਤੁਸੀਂ ਵੇਖਿਆ ਜਾ ਵੀ ਕਿੰਨੇ, ਕੱਪੜਾ ਦਿਓ ਥੋੜਾ, ਵੀ ਕਿੰਨੇ ਟਰੈਕਟਰ ਆਪਾਂ ਮੋਡੀਫਾਈ ਕਰ ਦਿੱਤੇ ਆ। ਸਭ ਤੋਂ ਵੱਧ ਟਰੈਕਟਰ ਤੁਹਾਡੀ ਵਰਕਸ਼ਾਪ ਦੇ ਉੱਤੇ ਹਾਲੈਂਡ ਹੀ ਮੋਡੀਫਾਈ ਹੁੰਦਾ। ਔਰ ਕਈ ਕਿਸਾਨ ਭਰਾਵਾਂ ਨੂੰ ਇਹ ਲੱਗਦਾ ਕਿ ਜ਼ਿਆਦਾ ਆਉਂਦਾ ਹਾਲੈਂਡ, ਜ਼ਿਆਦਾ ਹਾਲੈਂਡ ਆਉਂਦਾ ਨਹੀਂ ਹੈਗਾ ਜਾਂ ਜ਼ਿਆਦਾ ਹੀ ਹੋਰ ਬਾਕੀ ਟਰੈਕਟਰ, ਸਾਰੇ ਟਰੈਕਟਰ ਆਉਂਦੇ, ਪਰ ਆਪਾਂ ਸਭ ਤੋਂ ਵੱਧ ਜਿਹੜੀ ਮੋਡੀਫਿਕੇਸ਼ਨ ਆ ਹਾਲੈਂਡ ਤੇ ਜੌਂਡੀਅਰ ਨੂੰ ਹੀ ਦਿੰਦੇ ਆ, ਠੀਕ ਆ ਜੀ। ਜਿਸ ਤਰੀਕੇ ਨਾਲ ਤੁਸੀਂ ਵੀਡੀਓ 'ਚ ਵੇਂਹਦੇ ਜੇ, 5630 ਸਾਡੇ ਕੋਲ ਇਸ ਟਾਈਮ 11 ਟਰੈਕਟਰ ਸੀ, ਜਿਨ੍ਹਾਂ ਦੇ ਵਿੱਚੋਂ ਆਪਾਂ ਤਿੰਨ ਟਰੈਕਟਰ ਜਿਹੜੇ ਆ ਉਹ ਡਿਲੀਵਰ ਕਰ ਦਿੱਤੇ ਆ, ਠੀਕ ਆ। ਤੇ ਹੁਣ ਵੀ ਸਾਡੇ ਕੋਲ ਇਸ ਟਾਈਮ ਅੱਠ ਟਰੈਕਟਰ ਇਸ ਟਾਈਮ 5630 ਆ। ਔਰ 5620 ਕਿੰਨੇ ਟਰੈਕਟਰ ਆ?
ਉਹ ਵੀ ਜ਼ਿਕਰ ਕਰਾਂਗੇ, ਕਾਪੀ ਤੇ ਵੇਖਣਾ ਪੈਣਾ। ਇਸ ਟਾਈਮ ਟੋਟਲ ਆਪਣੇ ਕੋਲ 78 ਟਰੈਕਟਰ ਹੈ ਇਸ ਟਾਈਮ ਵਰਕਸ਼ਾਪ ਦੇ ਉੱਤੇ। ਕੁਝ ਅਜਮੇਰ ਭਾਈ ਦੇ ਘਰ, ਮੰਨੇ ਢਿੱਲੋਂ ਭਾਈ ਦੇ ਘਰ ਆ, ਸਾਡੇ ਮੇਜਰ ਚਾਚਾ ਜੀ ਦੇ ਘਰ ਵਾ, ਸਾਡੇ ਆਪਣੇ ਘਰ ਵਾ। 78 ਟਰੈਕਟਰ ਇਸ ਟਾਈਮ ਲੱਗੇ ਹੋਏ ਆ, ਜਿਨ੍ਹਾਂ 'ਚ ਸਭ ਤੋਂ ਵੱਧ ਹਾਲੈਂਡ, ਉਹ ਤੋਂ ਘੱਟ ਥੋੜਾ ਜੌਂਡੀਅਰ ਔਰ ਉਹ ਤੋਂ ਘੱਟ ਅਰਜਨ ਔਰ ਉਹ ਤੋਂ ਥੱਲੇ ਸੋਨਾਲੀਕਾ, ਚਾਰ ਹੀ ਬ੍ਰਾਂਡ ਲੱਗੇ ਆ। ਠੀਕ ਆ ਜੀ। ਤੇ ਹੁਣ ਵੀ ਵੇਖਦੇ ਆ, ਹਾਲੈਂਡ ਆ ਵੀ 5630 ਆ। ਇਹ ਵੀ ਕਲਾਰਾ ਪਿੰਡ ਸ਼ਾਹਕੋਟ ਜਲੰਧਰ ਦਾ 2023 ਮਾਡਲ ਆ, ਯਾਨੀ 22 ਦਾ ਮਾਰਕਾ, 23 ਚ ਲਿਆ ਟਰੈਕਟਰ ਵੀਰ ਜੀ ਹੋਣਾਂ ਨੇ। ਠੀਕ ਆ ਜੀ। ਤੇ ਸਾਰੇ ਟਰੈਕਟਰ ਵੇਖ ਸਕਦੇ ਆ। ਅੱਜ ਪਿੰਡਾਂ ਦਾ ਜ਼ਿਕਰ ਨਹੀਂ ਕਰਨਾ ਆਪਾਂ। ਹਾਲੈਂਡ, ਹਾਲੈਂਡ, ਹਾਲੈਂਡ ਆ। ਇਹ ਵੀ 5630 ਆ। ਆਹ ਲੱਗਾ 5630, 3630, 5620, 3630। ਠੀਕ ਆ। ਤੇ ਇੱਧਰ ਵੀ 3630 ਲੱਗੇ ਆ, ਵੇਖ ਸਕਦੇ ਆ ਆਪਾਂ। ਅਰਜਨ ਲੱਗੇ, ਜਿੱਦਾਂ ਤੁਹਾਡੇ ਨਾਲ ਜ਼ਿਕਰ ਕੀਤਾ, ਉਹ ਸੋਨਾਲੀਕਾ ਲੱਗੇ ਹੋਏ ਸਾਡੇ ਕੋਲ ਤਿੰਨ ਹਾਲੈਂਡ ਲੱਗੇ ਆ। ਠੀਕ ਆ ਜੀ। ਤੇ ਗੱਲ ਕਰਾਂਗੇ ਤੁਹਾਡੇ ਨਾਲ ਅਸੀਂ ਇਹ ਕਿ ਤੁਹਾਡੀ ਵਰਕਸ਼ਾਪ ਦੇ ਉੱਤੇ ਸਭ ਤੋਂ ਵੱਧ ਹਾਲੈਂਡ, ਜੌਂਡੀਅਰ ਇੱਕ ਵੀ ਨਹੀਂ ਹੈ। ਜੌਂਡੀਅਰ ਘਰ ਲੱਗੇ ਹੋਏ ਹੁਣ, ਇਹ ਲਾਟ ਕੱਢ ਕੇ ਇੱਕ ਫਿਰ ਇੱਕ ਲਾਟ ਹਾਲੈਂਡ ਦਾ ਲਾਵਾਂਗੇ। 17, 18 ਟਰੈਕਟਰ ਇੱਕੋ ਇੱਕੋ ਰਾਊਂਡ ਚ ਕੱਢਾਂਗੇ। 17, 18 ਟਰੈਕਟਰ ਇੱਕ ਰਾਊਂਡ ਚ, 17 ਜੌਂਡੀਅਰ ਔਰ 17 ਹਾਲੈਂਡ, 34 ਟਰੈਕਟਰਾਂ ਦੀ ਇਕੱਠੀ ਵੀਡੀਓ ਵੇਖਣ ਨੂੰ ਮਿਲੂ ਤੁਹਾਨੂੰ। ਠੀਕ ਆ ਜੀ, ਇੱਕੋ ਰਾਊਂਡ ਚ ਕੱਢਾਂਗੇ ਆਪਾਂ। ਤੇ ਦੂਸਰੀ ਗੱਲ ਇਹ ਆ ਵੀ ਕਿੰਨੇ ਕੁ ਟਰੈਕਟਰ ਮੋਡੀਫਾਈ 2023 ਚ ਕੀਤੇ ਆ, ਉਹ ਵੀ ਵਿਖਾ ਦੂੰ ਤੁਹਾਨੂੰ। ਕੱਲੇ ਹਾਲੈਂਡ ਕਿੰਨੇ ਕੀਤੇ, ਕੱਲੇ ਜੌਂਡੀਅਰ ਕਿੰਨੇ ਕੀਤੇ ਆ, ਇੱਧਰ ਵੇਖ ਸਕਦੇ ਆ ਆਪਾਂ ਵੀ ਕਿੰਨਾ ਟਰੈਕਟਰ ਜਿਹੜਾ ਵਾ। ਇਹ 2023 ਸੰਨ ਦੇ ਟਰੈਕਟਰ ਆ ਜਿਹੜੇ ਆਪਾਂ ਮੋਡੀਫਾਈ ਕੀਤੇ ਹੋਏ, ਵੇਖ ਸਕਦੇ ਹੋ ਤੁਸੀਂ। ਠੀਕ ਆ। ਔਰ 5630 ਕਿੰਨੇ ਕੀਤੇ ਆ? 5630 ਜਿਹੜੇ, 5630 ਕੱਲੇ ਤੇ 7500 ਟਰੈਕਟਰ ਜਿਹੜੇ ਆਪਾਂ ਉਹ ਐਸ ਟਾਈਮ ਕੀਤੇ ਸੀ 42 ਤੋਂ 43 ਟਰੈਕਟਰ ਜਿਹੜੇ ਕੱਲੇ 43 ਟਰੈਕਟਰ ਪਿਛਲੇ ਸਾਲ ਕੀਤੇ ਆਪਾਂ 5630 ਤੇ 7500, 42 ਕੇ 43 ਟਰੈਕਟਰ। ਔਰ ਇਸ ਟਾਈਮ ਸਾਡੇ ਕੋਲ 11 ਟਰੈਕਟਰ ਲੱਗੇ ਫਿਰ। ਅੱਜ 11 ਤਰੀਕ ਆ ਤੇ 11 ਹੀ ਟਰੈਕਟਰ ਲੱਗੇ ਹੋਏ ਆ 5630। ਔਰ 20 ਕਿੰਨੇ ਕੀਤੇ ਆ 3630? ਕਾਪੀ ਤੇ ਵੇਖਣਾ ਪਊ ਜਾਂ ਮਤਲਬ ਕੇਮਾਂ ਗਿਣਨੀਆਂ ਪੈਣਗੀਆਂ ਕਿੰਨੇ ਕੀਤੇ ਆ। ਔਰ ਜਿਹੜੇ ਪਹਿਲਾਂ ਕਈਆਂ ਭਰਾਵਾਂ ਦੇ ਟਰੈਕਟਰ ਮੋਡੀਫਾਈ ਹੋ ਕੇ ਆਏ ਆ, ਕੇਮਾਂ ਪੈ ਗਈਆਂ, ਉਹ ਪਤਾ ਨਹੀਂ ਕਿੰਨੇ ਕੁ ਆ ਵੇਖ ਸਕਦੇ ਆ। ਇਹ ਵੀ ਦੁਬਾਰਾ ਕਰਦੇ ਆ, ਇਹ ਵੀ ਦੁਬਾਰਾ ਮੋਡੀਫਾਈ ਕਰਾਂਗੇ, ਆਹ ਵੀ ਦੁਬਾਰਾ ਮੋਡੀਫਾਈ ਕਰਾਂਗੇ।
ਆਜੋ। ਠੀਕ ਆ, ਹੁਣ ਆਪਾਂ ਇਹ ਨਹੀਂ ਦਿਖਾਲਣਾ ਕਿਹੜੇ ਪਿੰਡ ਦੇ ਆ, ਕੀ ਹਿਸਾਬ ਕਿਤਾਬ ਆ, ਉਹ ਗੱਲ ਤੁਹਾਡੇ ਨਾਲ ਕਰਾਂਗੇ ਬਾਅਦ ਚ। ਤੇ ਸਾਡੀ ਆਪਣੀ ਵਰਕਸ਼ਾਪ ਤੇ ਸਭ ਤੋਂ ਵੱਧ ਹਾਲੈਂਡ ਤੇ ਜੌਂਡੀਅਰ ਹੀ ਮੋਡੀਫਾਈ ਹੁੰਦਾ। ਠੀਕ ਆ ਜੀ। ਤੇ ਹੁਣ ਇਹਦੀ ਵੀਡੀਓ ਪਾਵਾਂਗੇ ਤੁਹਾਨੂੰ ਟਰੈਕਟਰ ਦੀ ਮੋਡੀਫਾਈ ਕਰਨ ਤੋਂ ਬਾਅਦ। ਅੱਗੇ ਵੀਡੀਓ ਕਾਫੀ ਵੇਖੀਆਂ, ਕੰਗ ਸਾਹਿਬ ਰਾਏ ਦੇ ਟਰੈਕਟਰ ਕੀਤੇ ਆ 56 36 ਦੀ ਸਪੈਸ਼ਲ 23 23 ਮਾਡਲ। ਠੀਕ ਆ ਜੀ। ਤੇ ਹੋਰ ਕਾਫੀ ਪਿੰਡਾਂ ਦੇ ਯਾਦ ਨਹੀਂ ਹੈਗਾ, ਕਾਪੀ ਵੇਖਣੀ ਪੈਂਦੀ ਹੈ। ਇਹ ਕਰਕੇ ਅੱਜ ਦੱਸਤਾ ਤੁਹਾਨੂੰ ਵੀ New Holland special edition 50 HP category ਦਾ ਵੀ ਮੋਡੀਫਿਕੇਸ਼ਨ ਕਰਨਾ ਪੈਂਦਾ ਤੇ 70 ਤੋਂ 75 HP ਆਪਣੀ ਪੂਰੀ ਕਰ ਜਾਂਦਾ ਟਰੈਕਟਰ। ਠੀਕ ਆ ਜੀ, thank you.